ਸਨ। ਅੱਜ ਦਾ ਦਿਹਾੜਾ ਜੋ ਹਿੰਦੂ ਮਤ ਵਿੱਚ ਮਨਾਇਆ ਜਾਂਦਾ ਹੈ, ravan ਦਾ ਦਹਨ, ਦਸਹਿਰਾ। ਗੁਰਬਾਣੀ ਵਿੱਚੋਂ ਆਪਾਂ ਗਿਆਨ ਵਾਸਤੇ ਇੱਕ ਦੋ ਤੁਕਾਂ ਸਾਂਝੀਆਂ ਕਰ ਲਈਏ। ਚੌਦਾਂ ਸੌ ਬਾਰਾਂ ਅੰਗ ਤੇ ਗੁਰੂ ਨਾਨਕ ਜੀ ਦੇ ਸ਼ਲੋਕ ਨੇ, ram ਝੁਰੈ ਦਲ ਮੇਲਵੈ, ਅੰਤਰ ਬਲ ਅਧਿਕਾਰ, ਬੰਤਰ ਕੀ ਸੈਨਾ ਸੇਵੀਐ, ਮਨ ਤਨ ਜੁਜ ਅਪਾਰ, ਸੀਤਾ ਲੈ ਗਿਆ ਦਹਿ ਸਿਰੋਂ। ਲਛਮਣ ਮੋਹ ਸਰਾਪ, ਨਾਨਕ ਕਰਤਾ ਕਰਨਹਾਰ, ਕਰ ਵੇਖੈ ਥਾਪ ਉਥਾਪ। ram ਝੁਰੈ, ਇਸ ਗਿਆਨ ਵਾਸਤੇ ਆਪਾਂ ਜਾਣਕਾਰੀ ਲਈ ਗੱਲ ਸਾਂਝੀ ਕਰਨੀ ਹੈ। ਕਈਆਂ ਹਿੰਦੂ ਵੀਰਾਂ ਨੂੰ ਜਾਂ ਸਿੱਖਾਂ ਨੂੰ ਵੀ ਭੁਲੇਖਾ ਹੈ ਕਿ ਦਸ਼ਰਥ ਦੇ ਪੁੱਤਰ ram ਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਤਰ੍ਹਾਂ ਮਹਿਮਾ ਗਾਈ ਕਿ ਅਕਾਲ ਪੁਰਖ, ਜਿਵੇਂ ram ਦਾ ਨਾਮ ਤੇ ਅਕਾਲ ਪੁਰਖ ਲਈ ਆਇਆ ਨਾ, ਉਹ ਵੱਖਰਾ ਆਇਆ। ਜਿੱਥੇ ਦਸ਼ਰਥ ਦੇ ਪੁੱਤਰ ram ਦਾ ਨਾਮ ਆਇਆ, ਉੱਥੇ ਕਈ ਵਾਰੀ ਭੁਲੇਖਾ ਪਾ ਦਿੱਤਾ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਵੀ ਦਸ਼ਰਥ ਦੇ ਪੁੱਤਰ ram ਨੂੰ ਅਕਾਲ ਪੁਰਖ ਹੀ ਮੰਨਿਆ। ਨਹੀਂ, ਅਕਾਲ ਪੁਰਖ ਤੁਲ ਨਹੀਂ। ਨਾਨਕ ਜੀ ਕਹਿੰਦੇ ram ਝੁਰੈ, ram ਤੇ ਝੁਰਦਾ ਦਸ਼ਰਥ ਦਾ ਪੁੱਤਰ। ਕਿਉਂ ਝੁਰਦਾ? ਦਲ ਮੇਲਵੈ, ਦਲ ਇਕੱਠੇ ਕੀਤੇ ਉਹਨੇ। ram ਝੁਰੈ ਦਲ ਮੇਲਵੈ, ਅੰਤਰ ਬਲ ਅਧਿਕਾਰ, ਉਹਦੇ ਅਧਿਕਾਰ ਖੇਤਰ ਵਿੱਚ, ਤਾਕਤ ਵਿੱਚ ਉਹ ਗੱਲ ਆਉਂਦੀ ਸੀ। ਬੰਤਰ ਕੀ ਸੈਨਾ, ਤੱਤੇ ਨਾਲ ਬੰਤਰ, ਬੰਤਰ ਕੀ ਸੈਨਾ ਸੇਵੀਐ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਚੌਦਾਂ ਸੌ ਬਾਰਾਂ ਅੰਕ, ਤੇ ਇਹ ਵਾਰਾਂ ਤੇ ਵਧੀਕ ਨਾਨਕ ਜੀ ਦੇ ਸਤਾਈ ਸ਼ਲੋਕਾਂ ਵਿੱਚੋਂ ਪੱਚੀਵਾਂ ਸ਼ਲੋਕ ਹੈ, ਛੱਬੀਵਾਂ ਸ਼ਲੋਕ ਹੈ। ਮਨ ਮੈਂ ਝੂਰੈ ਰਾਮਚੰਦ, ਸੀਤਾ ਲਛਮਣ ਜੋਗ, ਹਣਵੰਤਰ ਆਰਾਧਿਆ ਆਇਆ ਕਰ ਸੰਜੋਗ। ਝੂਰਦਾ ਹੈ ਤੇ ਏਦਾਂ ਹੀ ਸ਼ਬਦ ਹੈ, ਪਾਂਡੇ ਤੁਮਰਾ ਰਾਮਚੰਦ ਸੋਭੀ ਆਵਤ ਦੇਖਿਆ ਥਾ, ravan ਸੇਤੀ ਸਰ ਪਰ ਹੋਈ ਘਰ ਕੀ ਜੋਏ ਗਵਾਈ ਥੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਮਾਣ। ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ, ਕੋਟ ਸੂਰ ਜਾ ਕੈ ਪ੍ਰਕਾਸ਼, ਕੋਟ ਮਹਾਦੇਵ ਅਰ ਕਬਿਲਾਸ, ਦੁਰਗਾ ਕੋਟ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ, ਜਾਉ ਜਾਚਉ ਤਉ ਕੇਵਲ ram, ਆਨ ਦੇਵ ਸਿਉ ਨਾਹੀ ਕਾਮ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਮਾਣ। ਮੇਰਾ ਕਿਸੇ ਹੋਰ ਦੇਵਤੇ ਨਾਲ ਕਿਉਂ ਕੰਮ ਪਵੇ ਜਦੋਂ ਪਰਮਾਤਮਾ ਨੂੰ ਮੈਂ ਮੰਨਦਾ, ਉਹਦੇ ਅਧਿਕਾਰ ਦੇ ਵਿੱਚ ਸਾਰੇ ਨੇ। ਕੋਟ ਸੂਰ ਜਾ ਕੇ ਪ੍ਰਕਾਸ਼, ਕਰੋੜਾਂ ਸੂਰਜ ਜਿਹਦੇ ਪ੍ਰਕਾਸ਼ ਕਰ ਰਹੇ ਨੇ। ਕੋਟ ਬ੍ਰਹਮਾ ਅਰ ਕਬਿਲਾਸ, ਕੋਟ ਮਹਾਦੇਵ ਅਰ ਕਬਿਲਾਸ, ਦੁਰਗਾ ਕੋਟ ਜਾ ਕੇ ਮਰਦਨ ਕਰੈ, ਕਰੋੜਾਂ ਦੁਰਗਾ ਵਰਗੀਆਂ ਜਿਹਦੇ ਮਰਦਨ ਕਰਦੀਆਂ ਫਿਰਦੀਆਂ, ਸੇਵਾ ਕਰਦੀਆਂ ਨੇ।
ਹਜੂਰ ਕਹਿੰਦੇ ਬ੍ਰਹਮਾ ਕੋਟ ਵੇਦ ਉਚਰੈ, ਜੋ ਜਾਚਉ ਤਉ ਕੇਵਲ ram ਆਨ ਦੇਵ ਸਿਉ ਨਾਹੀ ਕਾਮ। ਹੁਣ ਆਪਾਂ ਵਿਚਾਰ ਲਈਏ, ਵਿਸ਼ਨੂੰ ਦੇ ਦਸ ਅਵਤਾਰ ਤੇ ram ਦਸ਼ਰਥ ਦੇ ਪੁੱਤਰ ram ਜੀ ਕਿਹੜੇ ਮੰਨੇ ਜਾਂਦੇ? ਵਿਸ਼ਨੂੰ ਦੇ ਸੱਤਵੇਂ ਅਵਤਾਰ। ਵਿਸ਼ਨੂੰ ਜੀ ਦੇਵਤੇ ਨੇ। ਬਾਣੀ ਕਹਿੰਦੀ ਹੈ ਆਨ ਦੇਵ ਸਿਉ ਨਾਹੀ ਕਾਮ। ਠੀਕ ਹੈ, ਸਤਕਾਰ ਹੈ ਆਪੋ ਆਪਣੀ ਥਾਂ ਤੇ ਗੁਰੂ ਸਾਹਿਬਾਨ, ਭਗਤ ਜਨ, ਸਿੱਧ ਜੋਗੀ, ਧਰਮ ਜਿੰਨਾ ਕਮਾਇਆ ਗਿਆ, ਜਿਹਦੇ ਕੋਲੋਂ ਕਮਾਇਆ ਹੈ, ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਏਦਾਂ ਕਿਸੇ ਦੀ ਨਿੰਦਿਆ ਨਹੀਂ ਕੀਤੀ, ਪਰ ਅਸਲ ਤੱਤ ਇਹ ਦਿੱਤਾ ਕਿ ਇੱਕ ਪਰਮਾਤਮਾ ਦੇ ਅਧੀਨ ਸਾਰਾ ਕੁਝ ਹੈ, ਉਸ ਨੂੰ ਧਿਆਓ। ਗੁਰੂ ਸਾਹਿਬ ਕਿਰਪਾ।